ਜਦੋਂ ਆਪਣੇ ਬੱਚਿਆਂ ਦੇ ਕੋਲ ਬੈਠਦੇ ਹੋ ਨਾ, ਉਹਨਾਂ ਨੂੰ ਇੱਕ ਮੁੱਢਲੀ ਗੱਲ ਜ਼ਰੂਰ ਦੱਸਿਆ ਕਰੀਏ ਕਿ ਪੁੱਤਰ, ਕਿਸੇ ਦਾ ਨੁਕਸਾਨ ਨਹੀਂ ਕਰਨਾ, ਭਲਾ ਕਰਨਾ ਹੈ। ਹਮੇਸ਼ਾ ਕਿਸੇ ਦਾ ਸਵਾਰ ਕੇ ਖੁਸ਼ ਹੋਣਾ, ਕਿਸੇ ਦਾ ਵਿਗਾੜ ਕੇ ਖੁਸ਼ ਨਹੀਂ ਹੋਣਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ, ਜਦੋਂ ਮਾਂ-ਬਾਪ ਆਪਣੇ ਬੱਚਿਆਂ ਦੇ ਲਾਗੇ ਕਰਨੀਆਂ ਸ਼ੁਰੂ ਕਰਦੀਆਂ ਨੇ ਤੇ ਬੱਚੇ ਨਾ ਜ਼ਿੰਦਗੀ 'ਚ ਫਿਰ ਉਹ ਗੱਲਾਂ ਨੂੰ ਪੱਲੇ ਬੰਨ੍ਹਦੇ ਵੀ ਸਾਡੀ ਮਾਂ ਨੇ ਨਾ। ਤੁਸੀਂ ਵੇਖਿਆ ਜਿਵੇਂ ਅੱਜ ਅੱਜ ਕੋਈ ਵਿਅਕਤੀ ਆ ਬਹਿੰਦਾ ਤੁਹਾਡੇ 'ਚ, ਉਹ ਕਹਿੰਦਾ ਮੇਰੀ ਮਾਂ ਇਦਾਂ ਕਹਿੰਦੀ ਹੁੰਦੀ ਸੀ, ਮੇਰੇ ਪਿਤਾ ਜੀ ਮੈਨੂੰ ਇਦਾਂ ਕਹਿੰਦੇ ਹੁੰਦੇ ਸੀ। ਹੁਣ ਇਹਦਾ ਮਤਲਬ ਉਹਨਾਂ ਨੇ ਕੁਝ ਕਿਹਾ ਤਾਂ ਹੀ ਬੱਚਿਆਂ ਨੇ ਅੱਗੇ ਗੱਲ ਕੀਤੀ ਨਾ। ਜਦੋਂ ਆਪਾਂ ਨੂੰ ਕੋਈ ਆਪਣਾ ਵੱਡ ਵਡੇਰਾ ਕਹਿੰਦਾ ਮੇਰੇ ਮਾਤਾ ਜੀ ਇਦਾਂ ਕਰਦੇ ਹੁੰਦੇ ਸੀ, ਮੇਰੀ ਮਾਤਾ ਜੀ ਭਾਵੇਂ ਘੱਟ ਪੜ੍ਹੇ ਸੀ, ਉਹ ਪਾਠ ਕਰਦੇ ਹੁੰਦੇ ਸੀ, ਇਹ ਗੱਲ ਬਜ਼ੁਰਗ ਤਾਂ ਕਹਿ ਰਿਹਾ, ਮਾਂ ਕਰਦੀ ਹੁੰਦੀ ਸੀ ਨਾ। ਆਪਣੀ ਅਗਲੀ ਪੀੜ੍ਹੀ ਆਪਣੇ ਬਾਰੇ ਕਿਉਂ ਕਹੂਗੀ ਭਲਾ, ਜੇ ਆਪਾਂ ਕਰਦੇ ਹੋਵਾਂਗੇ ਤਾਂ? ਜੇ ਆਪਾਂ ਆਪਾਂ ਮਰ ਜਾਣਾ, ਸਾਡੀ ਕੋਠੀ ਨਹੀਂ ਕਿਸੇ ਨੇ ਵੇਖਣੀ ਨਾ। ਨਾ ਕੋਠੀਆਂ ਤੇ ਤਿੰਨਾਂ ਚੋਂ ਹੋਰ ਤੀਹਾਂ ਚਾਲੀਆਂ ਸਾਲਾਂ ਬਾਅਦ, ਆਪਾਂ ਵੀਹਾਂ ਤੀਹਾਂ ਸਾਲਾਂ ਬਾਅਦ ਆਪਾਂ ਆਪਣੇ ਬਜ਼ੁਰਗਾਂ ਦੇ ਬਣਾਏ ਘਰ ਚੇਂਜ ਕਰ ਦਿੱਤੇ ਆ ਨਾ। ਜਿਹੜੇ ਘਰ ਅੱਜ ਆਪਾਂ ਚੇਂਜ ਕਰ ਰਹੇ ਆ, ਇਹ ਆਪਣੇ ਵੱਡ ਵਡੇਰਿਆਂ ਪਹਿਲਾਂ ਬਣਾਏ ਸੀ, ਆਪਾਂ ਚੇਂਜ ਕਰਤੇ। ਜਿਹੜੇ ਆਪਾਂ ਬਣਾ ਰਹੇ, ਆਪਣੀ ਅਗਲੀ ਪੀੜ੍ਹੀ ਨੇ ਚੇਂਜ ਕਰ ਦੇਣੇ ਆ। ਪਰ ਇਹਨਾਂ ਅਗਲੀ ਪੀੜ੍ਹੀ ਨੂੰ ਦੱਸ ਕੇ ਪਤਾ ਕਿਹੜੀ ਚੀਜ਼ ਆਣੀ ਆ? ਮੇਰੀ ਮਾਂ ਇਦਾਂ ਕਹਿੰਦੀ ਹੁੰਦੀ ਸੀ, ਮੇਰੇ ਪਿਤਾ ਜੀ ਮੈਨੂੰ ਇਦਾਂ ਇਹ ਗੱਲ ਕਹਿੰਦੇ ਹੁੰਦੇ ਸੀ। ਉਹ ਅੱਗੇ ਫਿਰ ਦੀਵੇ ਤੇ ਨਾਲ ਦੀਵਾ ਜਗੇਗਾ। ਜਿਵੇਂ ਭਗਤ ਪੂਰਨ ਸਿੰਘ ਜੀ ਹਮੇਸ਼ਾ ਜਦੋਂ ਕਿਤੇ ਉਹਨਾਂ ਦੀਆਂ ਕਿਤਾਬਾਂ 'ਚ ਵੀ ਇਹ ਗੱਲ ਆ ਵੀ ਮੇਰੀ ਮਾਤਾ ਜੀ ਇਦਾਂ ਕਹਿੰਦੇ ਹੁੰਦੇ ਸੀ ਕਿ ਪੁੱਤਰ, ਰਸਤੇ 'ਚੋਂ ਪੱਥਰ, ਕੋਈ ਕਿੱਲ, ਕਿਸੇ ਮੱਝ ਨੇ ਗੋਹਾ ਕੀਤਾ, ਚੁੱਕ ਕੇ ਪਰਾਂ ਕਰ ਦੇਣਾ ਤਾਂ ਕਿ ਰਾਹ ਜਾਂਦੇ ਵਿਅਕਤੀ ਦੇ ਪੈਰ ਨਾ ਲਿੱਬੜਨ, ਉਹਦੇ ਪੈਰ 'ਚ ਕੋਈ ਕਿੱਲ, ਰੋੜਾ, ਪੱਥਰ ਨਾ ਵੱਜੇ। ਮਾਤਾ ਜੀ ਚੜ੍ਹਾਈ ਕਰਕੇ ਭਗਤ ਜੀ ਲੋਕਾਂ ਦੇ ਰਾਹ ਸਾਫ਼ ਕਰਦੇ ਰਹੇ ਤੇ ਉਹਨਾਂ ਨੇ ਆਪਣੀਆਂ ਕਿਤਾਬਾਂ 'ਚ ਆਪਣੀ ਮਾਤਾ ਦਾ ਜ਼ਿਕਰ ਬਹੁਤ ਕੀਤਾ। ਤੇ ਆਪਾਂ ਵੀ ਕੁਝ ਇਦਾਂ ਦਾ ਕੰਮ ਕਰ ਜਾਈਏ, ਸਾਡੇ ਬੱਚੇ ਕੋਈ ਕਿਤਾਬ ਲਿਖਣ, ਕਿਤੇ ਆਪਣੀ ਅਗਲੀ ਪੀੜ੍ਹੀ ਨੂੰ ਦੱਸਣ ਤੇ ਉਹ 'ਚ ਤੁਹਾਡਾ ਨਾਂ ਲੈਣ ਕਿ ਮੇਰੀ ਮਾਂ ਇੰਜ ਕਹਿੰਦੀ ਹੁੰਦੀ ਸੀ, ਮੇਰੇ ਬਾਪੂ ਜੀ ਮੇਰੇ ਨਾਲ ਇਦਾਂ ਚੰਗੀਆਂ ਗੱਲਾਂ। ਬੋਲੋ ਜੀ।